ਅੱਜ ਇੱਥੇ ਗੁਰਦੁਆਰੇ ਨੇ ਤੁਹਾਨੂੰ ਸਮਰਥਨ ਦਿੱਤਾ, ਕੀ
ਜੀ ਬਿਲਕੁਲ, ਪਹਿਲਾਂ ਤਾਂ ਸਾਰੀ ਸੰਗਤ ਨੂੰ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਪਵਿੱਤਰ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਔਰ ਦੂਈ ਗੱਲ, ਜਿਹੜੀ ਬਾਪੂ ਸਰਦਾਰ ਤਰਸੇਮ ਸਿੰਘ ਜੀ ਅੱਜ ਇੱਥੇ ਈ ਬਲਾਕ ਗੁਰਦੁਆਰਾ ਸਾਹਿਬ 'ਚ ਪਹੁੰਚੇ ਨੇ, ਸਮੂਹ ਸਾਧ ਸੰਗਤ ਦੇ ਦਰਸ਼ਨ ਕੀਤੇ ਨੇ, ਬਹੁਤ ਵਡਭਾਗੇ ਸਮਝਦੇ ਆਪਣੇ ਆਪ ਨੂੰ, ਕਿਉਂਕਿ ਅੱਜ ਉਚੇਚੇ ਤੌਰ ਤੇ ਗੁਰੂ ਸਾਹਿਬ ਦਾ ਜਿਹੜਾ ਦਿਹਾੜਾ ਵੀ ਮਨਾਇਆ ਜਾ ਰਿਹਾ ਔਰ ਸਮੁੱਚੀ ਸਾਧ ਸੰਗਤ ਨੇ ਔਰ ਸਮੁੱਚੀ ਲੀਡਰਸ਼ਿਪ ਨੇ, ਸਮੁੱਚੀ ਪ੍ਰਬੰਧਕ ਕਮੇਟੀ ਨੇ ਜਿਹੜੀ ਵਾਰਸ ਪੰਜਾਬ ਦੇ ਪਾਰਟੀ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਸਾਡੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਨਾਲ ਜਿਹੜਾ ਚੱਲਣ ਦਾ ਅੱਜ ਤਹੱਈਆ ਕੀਤਾ, ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ।
ਲੱਗਦਾ ਟੀਮ ਜਿਹੜੀ ਵੱਡੀ ਹੋਈ ਜਾ ਰਹੀ ਹੈ, ਹੁਣ ਅਹ, ਜਿਮਨੀ ਚੋਣਾਂ ਵੀ ਆ ਰਹੀਆਂ ਤਰਨ ਤਾਰਨ ਦੇ ਵਿੱਚ, ਉਹਦੇ ਵਿੱਚ ਸਮਰਥਨ ਪੂਰਾ ਮਿਲੂਗਾ ਲੋਕਾਂ ਨੂੰ?
ਜੀ ਬਿਲਕੁਲ, ਜਿਸ ਤਰ੍ਹਾਂ ਕਿ ਹੁਣੇ ਸਾਰਿਆਂ ਨੇ, ਪਤਵੰਤਿਆਂ ਨੇ ਆਪਣੇ ਸੰਦੇਸ਼ ਦਿੱਤਾ ਸਾਰਿਆਂ ਨੂੰ ਵੀ ਭਾਈ ਜਿਹੜੀ ਤਰਨ ਤਾਰਨ ਸਾਹਿਬ ਦੀ ਜਿਹੜੀ ਸੀਟ ਹੈ, ਜਿਮਨੀ ਚੋਣ ਚਾਹੇ ਜਿਮਨੀ ਚੋਣ ਆ, ਲੇਕਿਨ ਉਹ ਸਤਾਈ ਦਾ ਸੁਨੇਹਾ ਇੱਕ ਸਾਰੇ ਕੌਮ ਦੇ ਲਈ, ਇਕਜੁੱਟ ਹੋ ਕੇ ਆਪਣੇ ਕੌਮ ਨੂੰ, ਆਪਣੇ ਪੰਜਾਬ ਨੂੰ ਜੇ ਬਚਾਉਣਾ ਤਾਂ ਸਾਨੂੰ ਤਰਨਤਾਰਨ ਵਾਲੀ ਸੀਟ ਜ਼ਰੂਰ ਜਿੱਤਣੀ ਪਏਗੀ। ਬਹੁਤ ਬਹੁਤ ਮਿਹਰਬਾਨੀ, thank you.
ਧੰਨਵਾਦ ਜੀ।
ਸਭ ਤੋਂ ਪਹਿਲੇ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਦੀ ਸਭ ਨੂੰ ਵਧਾਈ ਹੋਵੇ ਜੀ। ਅੱਜ ਸਾਡੇ ਗੁਰਦੁਆਰਾ ਸਾਹਿਬ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਸਰਦਾਰ ਤਰਸੇਮ ਸਿੰਘ ਜੀ ਖਾਲਸਾ ਆਏ ਨੇ। ਸੰਗਤਾਂ ਨੇ ਪੂਰਾ ਉਹਨਾਂ ਨੂੰ ਸਮਰਥਨ ਦਿੱਤਾ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਕਾਫਲਾ ਇਹਨਾਂ ਦਾ ਵੱਧਦਾ ਹੈਗਾ, ਨਾਲ ਜੁੜੇਗੇ, ਇਹਨਾਂ ਦੀ ਸੋਚ ਨੂੰ ਲੈ ਕੇ ਅੱਗੇ ਚੱਲੇਂਗੇ।
ਸੰਗਤਾਂ ਦਾ ਸਹਿਯੋਗ ਹੈ, ਸੰਗਤਾਂ ਦਾ ਸਹਿਯੋਗ।
ਠੀਕ। ਗੁਰਦੁਆਰਾ ਸਿੰਘ ਸਭਾ ਦੇ ਵਿੱਚ ਕੀ ਹੈ ਦਾ ਸਮਾਗਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਦੀਆਂ ਜਿਹੜੀਆਂ ਸਮੂਹ ਸੰਗਤਾਂ ਨੂੰ ਪਹਿਲਾਂ ਤੇ ਬਹੁਤ ਬਹੁਤ ਵਧਾਈਆਂ ਹੋਣ। ਤੇ ਅਸੀਂ ਇੱਥੇ ਜੋ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਸਾਨੂੰ ਸੱਦਾ ਦਿੱਤਾ ਸੀਗਾ ਇੱਥੇ ਪਹੁੰਚਣ ਵਾਸਤੇ, ਤੇ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ ਬਹੁਤ ਉਹਨਾਂ ਨੇ ਸਾਨੂੰ ਬਹੁਤ ਮਾਣ ਸਤਿਕਾਰ ਤੇ ਆਉਣ ਵਾਲੇ ਸਮੇਂ ਲਈ ਸਹਿਯੋਗ ਦੇਣ ਵਾਸਤੇ ਜੋ ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਦਾ ਸਮੂਹ ਕਮੇਟੀ ਦਾ, ਸਮੂਹ ਇਹਨਾਂ ਦੇ ਇਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਬਾਪੂ ਜੀ, ਕਿਸ ਤਰ੍ਹਾਂ ਨਾਲ ਕਾਫਲਾ ਲਗਾਤਾਰ ਵੱਧਦਾ ਜਾ ਰਿਹਾ ਹੈ, ਇਹਨੂੰ ਸਾਥੀ ਜੁੜਦੇ ਜਾ ਰਹੇ ਨੇ, ਇਹ ਹੁਣ ਅਗਲੇ ਕੀ ਰਣਨੀਤੀ ਬਣਾਈ ਜਾ ਰਹੀ ਹੈ, ਜਿਵੇਂ ਰਾਜਨੀਤੀ ਦੇ ਵਿੱਚ ਜਿਹੜਾ ਅ, ਅੱਗੇ ਵੱਲ ਮੂਵ ਕਰ ਰਿਹਾ?
ਇਹ ਮੇਰਾ ਖਿਆਲ ਹੈ ਕਿ ਜਿਹੜਾ ਕਾਫਲਾ ਇਹ ਵਧਣਾ ਬਹੁਤ ਜ਼ਰੂਰਤ ਸੀ ਪੰਜਾਬ ਦੀ, ਕਿਉਂਕਿ ਪੰਜਾਬ ਦਾ ਜੋ ਸਿੱਖੀ ਦਾ ਸੰਕਲਪ ਆ ਸਭ ਦੇ ਭਲੇ ਦਾ, ਤੇ ਅੱਜ ਸਾਡੇ ਜੋ ਹਾਲਾਤ ਬਣੇ ਹੋਏ ਆ ਉਹ ਸਭ ਦੇ ਭਲੇ ਨਾਲ ਨਹੀਂ। ਲੋਕਾਂ 'ਚ ਈਰਖਾ ਨਫ਼ਰਤ ਦਾ ਜੋ ਵੱਡਾ ਵੱਡੇ ਪੱਧਰ ਤੇ ਫੈਲਾਅ ਹੋ ਰਿਹਾ, ਕਿਸੇ ਨੂੰ ਗਰੀਬ ਨੂੰ ਹੋਰ ਗਰੀਬ ਉਹਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਬਹੁਤ ਜੋ ਧੱਕੇਸ਼ਾਹੀ ਆ, ਜ਼ੁਲਮ ਜ਼ਬਰ ਦੇ ਅੰਤ ਹੋਈ ਪਈ ਆ ਵੀ ਕੋਈ ਵੀ ਬੰਦਾ ਪੰਜਾਬ ਦੇ ਹਾਲਾਤ ਇੱਦਾਂ ਦੇ ਕੋਈ ਆਪਣੇ ਨੂੰ ਸੁਰੱਖਿਅਤ ਨਹੀਂ ਸਮਝ ਸਕਦਾ ਕਿ ਪਤਾ ਨਹੀਂ ਦਿਨ ਦਿਹਾੜੇ ਕਤਲ ਹੋ ਰਹੇ ਆ, ਦਿਨ ਦਿਨ ਦਿਹਾੜੇ ਫਿਰੌਤੀਆਂ ਧੱਕੇ ਨਾਲ ਲਈਆਂ ਜਾ ਰਹੀਆਂ ਲੋਕਾਂ ਕੋਲ, ਲੋਕ ਆਪ ਕਾਰੋਬਾਰੀ ਕੋਲੋਂ ਵੀ ਸਹਿਮ 'ਚ ਜੀ ਰਿਹਾ ਹਰੇਕ ਬੰਦਾ ਪੰਜਾਬ ਦਾ। ਤੇ ਇਸ ਕਰਕੇ ਇਸ ਇਸ ਇਹਨਾਂ ਪੰਜਾਬ ਨੂੰ ਇਹਨਾਂ ਹਾਲਾਤਾਂ 'ਚੋਂ ਕੱਢਣ ਵਾਸਤੇ ਆਪ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ, ਪੰਜਾਬ ਦੀ ਹੋਂਦ ਹਸਤੀ ਨੂੰ ਬਚਾਉਣ ਵਾਸਤੇ, ਕਿ ਆਪਾਂ ਸਾਰੇ ਜਣੇ ਇਕਜੁੱਟ ਹੋ ਕੇ ਜਿਹੜੀਆਂ ਇਹੋ ਜਿਹੀਆਂ ਤਾਕਤਾਂ ਉਹਨਾਂ ਨੂੰ ਇੱਥੋਂ ਉਖੇੜੀਏ ਤੇ ਜੋ ਗੁਰੂ ਸਾਹਿਬ ਦਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਸਭ ਦੇ ਭਲੇ ਦੀ ਗੱਲ, ਸਭ ਦੀ ਇਨਸਾਫ ਦੀ ਗੱਲ, ਜਾਤ ਪਾਤ ਤੋਂ ਰਹਿਤ ਸਮਾਜ ਦੀ ਗੱਲ, ਨਸ਼ਿਆਂ ਤੋਂ ਮੁਕਤ ਸਮਾਜ ਦੀ ਗੱਲ ਜਿਹੜੀ ਆ, ਉਹ ਆਪਾਂ ਇਹ ਧਰਤੀ ਤੇ ਪ੍ਰੈਕਟੀਕਲ ਤੌਰ ਤੇ ਲਾਗੂ ਕਰੀਏ।
ਤੇ ਤਰਨਤਾਰਨ ਦੀ ਜਿਮਨੀ ਚੋਣ ਦਾ ਐਲਾਨ ਹੋ ਚੁੱਕਿਆ ਹੈਗਾ, ਆਪਣਾ ਉਮੀਦਵਾਰ ਵੀ ਤੁਸੀਂ ਕਰਦਾ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਿ ਹੁਣ ਪੂਰੀ ਲੜਾਈ ਉੱਥੇ ਭਖ ਚੁੱਕੀ ਹੈ?
ਹਾਂ, ਇਹ ਜਿਹੜਾ ਅਸੀਂ ਉਮੀਦਵਾਰ ਦਿੱਤਾ ਜਾਂ ਅਸੀਂ ਉਸ ਇਲੈਕਸ਼ਨ ਲੜ ਰਹੇ ਹਾਂ, ਅਸੀਂ ਲੋਕਾਂ ਦੀ, ਅੰਮ੍ਰਿਤਪਾਲ ਸਿੰਘ ਦਾ ਤੁਸੀਂ ਪਹਿਲਾਂ ਸੁਣਿਆ ਹੋ ਕਿ ਉਹ ਰਾਜਨੀਤੀ 'ਚ ਨਹੀਂ ਸੀ ਆਉਣਾ ਚਾਹੁੰਦਾ, ਕਿ ਉਹ ਕਹਿੰਦੇ ਸੀ ਕਿ ਮੈਂ ਇੱਕ ਆਪਣੇ ਧਰਮ ਦਾ ਕਾਰਜ ਕਰਨਾ, ਆਪਣੇ ਲੋਕਾਂ ਨੂੰ ਧਰਮ ਤੋਂ ਟੁੱਟ ਚੁੱਕੀ ਨੌਜਵਾਨੀ ਨੂੰ ਉਧਰ ਲਿਆਉਣਾ। ਪਰ ਠੀਕ ਹੈ ਕਿ ਹੁਣ ਹਾਲਾਤਾਂ ਦੀਆਂ ਮਜਬੂਰੀਆਂ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਆਗੂ ਬਣਾਇਆ ਸੀ, ਉਹ ਜਿੱਦਾਂ ਗੁਰੂ ਮਹਾਰਾਜ ਦਾ ਫਰਮਾਨ, ਉਲਟੀ ਉਆੜ ਖੇਤ ਕੋ ਖਾਏ, ਜਿਨ੍ਹਾਂ ਨੇ ਸਾਡੀ ਰੱਖਿਆ ਕਰਨੀ ਉਹ ਸਾਨੂੰ ਮਾਰਨ ਤੁਰ ਪਏ। ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ, ਆਪਣੀ ਜਵਾਨੀ ਨੂੰ, ਆਪਣੀ ਹੋਂਦ ਹਸਤੀ ਨੂੰ ਬਚਾਉਣ ਵਾਸਤੇ, ਆਪਣੀ ਕਿਸਾਨੀ ਨੂੰ, ਜਿੰਨੇ ਵੀ ਇੱਥੇ ਧੰਦੇ ਆ ਸਾਰਿਆਂ ਨੂੰ ਬਚਾਉਣ ਵਾਸਤੇ, ਜਿਹੜਾ ਕਿ ਸਾਰਿਆਂ ਦਾ ਸੰਘਰਸ਼ ਕਰਨ ਵਾਸਤੇ ਜਿਹੜਾ ਇਹ ਡਿਊਟੀ ਹੈ, ਉਸੇ ਉਸੇ ਕੜੀ 'ਚ ਹੀ ਅਸੀਂ ਹੁਣ ਇਹ ਜਿਹੜੀਆਂ ਇਹੋ ਜਿਹੀਆਂ ਧਿਰਾਂ ਵਾਂ ਉਹਨਾਂ ਨੂੰ ਪਛਾਣਨ ਵਾਸਤੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ। ਜਿੱਦਾਂ ਕਿ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਨੂੰ ਬਹੁਤ ਵੱਡੀ ਤਾਦਾਦ 'ਚ ਲੋਕਾਂ ਨੇ ਪਿਆਰ ਦਿੱਤਾ ਸੀ, ਉੱਦਾਂ ਹੀ ਇਹ ਸਾਡੇ ਇਸ ਕੈਂਡੀਡੇਟ ਨੂੰ ਵੀ ਦੇਣਗੇ ਤੇ ਇਹ ਇਹਨਾਂ ਲੋਕਾਂ ਦੇ ਮੂੰਹ ਤੇ ਜਿਹੜੀ ਇੱਕ ਚੰਗਾ ਥੱਪੜ ਲੱਗੂਗਾ ਕਿ
ਕੀ ਕਿਹਨੂੰ ਕੈਂਡੀਡੇਟ ਬਣਾਇਆ ਗਿਆ ਜੀ ਉੱਥੇ, ਕੌਣ ਨੇ ਜੀ ਉਹ ਬੰਦੇ?
ਉਹ ਸੰਦੀਪ ਸਿੰਘ ਸੰਨੀ ਜਿਹੜੇ ਆ, ਉਹਨਾਂ ਦੇ ਭਰਾ ਭਾਈ ਮਨਦੀਪ ਸਿੰਘ ਜੀ ਆ, ਉਹਨਾਂ ਨੂੰ ਕੈਂਡੀਡੇਟ ਬਣਾਇਆ।
ਤੇ ਲੱਗਦਾ ਨਹੀਂ ਕਈ ਤਰ੍ਹਾਂ ਦੀਆਂ ਆਵਾਜ਼ਾਂ ਵੀ ਉੱਠ ਰਹੀਆਂ ਨੇ ਵੀ ਉਹਨਾਂ ਨੇ ਅਹ, ਜਿਹੜਾ ਇੱਕ ਹਿੰਦੂ ਸਮਾਜ ਦੇ ਵੱਡੇ ਲੀਡਰ ਦਾ ਮਰਡਰ ਕੀਤਾ ਹੈਗਾ ਤੇ ਉਹਨੂੰ ਅਹ, ਤੁਸੀਂ ਉਹਨੂੰ ਉਤਸ਼ਾਹ ਕਰ ਰਹੇ ਹੋ, ਇਸ ਤਰ੍ਹਾਂ ਦੀਆਂ ਵੀ ਆਵਾਜ਼ਾਂ ਉੱਥੇ ਉੱਠ ਰਹੀਆਂ ਨੇ?
ਨਹੀਂ, ਮੇਰਾ ਖਿਆਲ ਹੈ ਕਿ ਉਹਨਾਂ ਨੇ ਕਿਸੇ ਹਿੰਦੂ ਲੀਡਰ ਦਾ ਨਹੀਂ, ਇੱਕ ਜਿਹੜਾ ਕੋਈ ਬੰਦਾ ਬਹੁਤ ਗਲਤ ਸੀ ਉਹਨੂੰ ਧਰਮੀ ਬੰਦਾ ਨਹੀਂ ਕਿਹਾ ਜਾ ਸਕਦਾ। ਜਿਹੜਾ ਇਦਾਂ ਦੇ ਬਚਨ ਬੋਲਦਾ ਸੀ, ਉਹ ਉਹਨਾਂ ਨੇ ਉਹਨਾਂ ਨੇ ਇੱਕ ਗਲਤ ਬੰਦੇ ਦਾ ਕਤਲ ਤੇ ਹੋ ਸਕਦਾ, ਪਰ ਉਹਨੂੰ ਜੇ ਕਿ ਹਿੰਦੂ ਲੀਡਰ ਦਾ ਕਤਲ ਕਹੀਏ, ਇੱਕ ਲੀਡਰ ਦੀ ਬੜੀ ਜ਼ਿੰਮੇਵਾਰੀ ਹੁੰਦੀ ਹੈ, ਉਹਨੂੰ ਦੂਜੇ ਸਮਾਜ ਪ੍ਰਤੀ ਬੜੇ ਸੋਚ ਸਮਝ ਕੇ ਬਚਨ ਬੋਲਣੇ ਚਾਹੀਦੇ ਆ। ਉਹਦੇ ਤੁਸੀਂ ਜਿਹੜੀਆਂ ਪਿਛਲੀਆਂ ਉਹਦੀਆਂ ਜਿਹੜੀਆਂ ਦੇਖੋਗੇ ਤੇ ਉਹਨਾਂ ਨੇ ਕਿੱਦਾਂ ਦੇ ਘਿਨਾਉਣੇ ਸ਼ਬਦ ਸਾਡੀ ਕੌਮ ਵਾਸਤੇ, ਸਾਡੀਆਂ ਬੱਚੀਆਂ ਵਾਸਤੇ ਬੋਲੇ ਆ। ਮੇਰਾ ਖਿਆਲ ਹੈ ਕਿ ਉਹਨੂੰ ਇੱਕ ਕਿਸੇ ਧਰਮ ਨਾਲ ਜੋੜਨਾ ਮੇਰਾ ਖਿਆਲ ਗਲਤ ਗੱਲ ਆ। ਉਹ ਤੋਂ ਬਾਅਦ ਚ ਹੁਣ ਉਹਨਾਂ ਨੇ ਇੱਕ ਜਿਹੜਾ ਦੁਸ਼ਟ ਸਿੱਖ ਉਹਨੂੰ ਉਹਨੂੰ ਮਸੌਦਾ ਲਾਇਆ, ਇਸ ਕਰਕੇ ਉਹ ਇੱਕ ਜ਼ੁਲਮ ਦੇ ਖਿਲਾਫ ਜਿਹੜੀ ਆ ਗੱਲ ਉਹ ਉਹਨਾਂ ਨੇ ਕੀਤੀ ਆ। ਉਹਨਾਂ ਨੇ ਕਿਸੇ ਧਰਮ ਦੀ ਨਾ ਉਹਨੇ ਪਾਰਟੀਕੂਲਰ ਕਿ ਹਿੰਦੂ ਧਰਮ ਦੀ ਜਾਂ ਸਿੱਖ ਧਰਮ ਦੀ ਜਾਂ ਹੋਰ ਕਿਸੇ ਧਰਮ ਦੇ ਖਿਲਾਫ ਕੋਈ ਗੱਲ ਨਹੀਂ।
ਤੇ ਲੱਗਦਾ ਹੈਗਾ ਵੀ ਉੱਥੇ ਦੇ ਵੋਟਰ ਨੂੰ ਐਕਸੈਪਟ ਕਰਨਗੇ ਇਹਨਾਂ ਗੱਲਾਂ ਨੂੰ ਲੈ ਕੇ, ਜਿਹੜੇ ਉੱਥੇ ਸਾਰੇ ਧਰਮਾਂ ਦੇ ਲੋਕ ਨੇ, ਐਕਸੈਪਟ ਕਰਨਗੇ ਇਹਨਾਂ ਗੱਲਾਂ ਨੂੰ ਲੈ ਕੇ?
ਨਹੀਂ, ਮੇਰੇ ਖਿਆਲ ਕਿ ਜ਼ਰੂਰ ਕਰਨਗੇ ਜੀ। ਉਹਨਾਂ ਨੇ ਕਿਸੇ ਧਰਮ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਜ਼ੁਲਮ ਦੇ ਖਿਲਾਫ ਜਿਹੜੀ ਉਹਨਾਂ ਨੇ ਆਵਾਜ਼ ਚੁੱਕੀ ਹੈ ਜਾਂ ਉਹਨਾਂ ਨੇ ਜੋ ਕਾਰਜ ਕੀਤੇ ਆ, ਉਹ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਧਰਮ ਦੇ ਖਿਲਾਫ।
ਤੇ ਲੱਗਦਾ ਹੈਗਾ ਉੱਥੇ ਜਿਹੜਾ ਜੇਕਰ ਉੱਥੇ ਸੀਟ ਜਿੱਤਦੇ, ਉਦੋਂ ਬਾਅਦ ਦਾ ਅਗਲਾ ਸਟੈਪ ਕੀ ਹੋਊਗੀ? ਕਿਸੇ ਪਾਰਟੀ ਨਾਲ, ਨੈਸ਼ਨਲ ਨਾਲ ਜਾਂ ਰੀਜਨਲ ਪਾਰਟੀ ਨਾਲ ਕੋਈ ਸਮਝੌਤਾ ਹੋ ਸਕਦਾ?
ਨਹੀਂ, ਅਸੀਂ ਤੇ ਮੇਰੇ ਖਿਆਲ ਹੈ ਕਿ ਪੰਜਾਬ ਦੇ ਲੋਕਾਂ ਨੂੰ ਆਵਾਜ਼ ਮਾਰ ਰਹੇ ਹਾਂ ਕਿ ਸਾਨੂੰ ਜਿਹੜੀਆਂ ਜਿਹੜੀਆਂ ਪਾਰਟੀਆਂ ਸਾਡੀਆਂ ਸੈਂਟਰ ਤੋਂ ਚੱਲਦੀਆਂ, ਉਹਨਾਂ ਨੇ ਹਮੇਸ਼ਾ ਪੰਜਾਬ ਨਾਲ ਧੱਕਾ ਕੀਤਾ। ਜੇ ਪਹਿਲਾਂ ਕਾਂਗਰਸ ਦਾ ਲੰਮਾ ਸਮਾਂ ਰਾਜ ਰਿਹਾ ਤੇ ਉਹਨਾਂ ਨੇ ਪੰਜਾਬ ਦੇ ਹੱਕਾਂ ਹਕੂਕਾਂ ਨੂੰ, ਪੰਜਾਬ ਨਾਲ ਬਹੁਤ ਵੱਡੇ ਧਰੋਹ ਕਮਾਏ। ਉਦੋਂ ਬਾਅਦ ਜੇ ਦਸ ਬਾਰਾਂ ਸਾਲ ਤੋਂ ਇਹ ਇਹ ਤੇ ਰਾਜ ਕਰ ਰਹੀ ਹੈ ਤੇ ਇਹਨਾਂ ਵੀ ਪੰਜਾਬ ਦੇ ਲੋਕਾਂ ਦੀ ਕੋਈ ਗੱਲ ਸੁਣਨ ਵਾਸਤੇ ਤਿਆਰ ਨਹੀਂ। ਦਿਨ ਬ ਦਿਨ ਸਾਨੂੰ ਹੋਰ ਦਬਾਇਆ ਜਾ ਰਿਹਾ, ਸਾਨੂੰ ਤੰਗ ਕੀਤਾ ਜਾ ਰਿਹਾ। ਇਸ ਕਰਕੇ ਮੇਰੇ ਖਿਆਲ ਪੰਜਾਬ ਦੇ ਲੋਕਾਂ ਨੂੰ ਆਪਣੀ ਇੱਕ ਖੇਤਰੀ ਧਿਰ ਆਪਣੇ ਬਲਬੂਤੇ ਤੇ ਉਸਾਰਨੀ ਚਾਹੀਦੀ ਹੈ ਕਿ ਜਿਹੜੀ ਅਸੀਂ ਸਾਰੇ ਜਣੇ ਪੰਜਾਬ ਦੀ ਹੋਂਦ ਹਸਤੀ ਵਾਸਤੇ ਲੜ ਸਕੀਏ। ਸਾਨੂੰ ਕਿਸੇ ਤੇ ਵੀ ਡਿਪੈਂਡ ਨਹੀਂ ਕਰਨਾ ਚਾਹੀਦਾ। ਸਾਨੂੰ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਅੱਗੇ ਵਧਣਾ ਚਾਹੀਦਾ।